ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਮੈਂ ਸਾਰੇ ਪੰਜਾਬੀਆਂ ਨਾਲ, ਖਾਸ ਕਰਕੇ ਜਿਹੜਾ ਸਾਡਾ ਸ਼੍ਰੀ ਅਨੰਦਪੁਰ ਸਾਹਿਬ ਇਲਾਕਾ ਹੈ ਜਾਂ ਰੋਪੜ ਜ਼ਿਲ੍ਹਾ ਹੈ, ਉਹਨਾਂ ਦੇ ਭਰਾਵਾਂ ਭੈਣਾਂ ਨਾਲ ਇੱਕ ਜ਼ਰੂਰੀ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਪਿਛਲੇ 2-3 ਮਹੀਨੇ ਤੋਂ ਜਿਹੜੇ ਪੰਜਾਬ ਦੇ ਐਂਟਰੀ ਦੇ ਵੇਲੇ, ਜਦੋਂ ਅਸੀਂ ਪੰਜਾਬ ਤੋਂ ਹਿਮਾਚਲ ਦੇ ਵਿੱਚ ਜਾਂ ਹਿਮਾਚਲ ਤੋਂ ਪੰਜਾਬ 'ਚ ਦਾਖਲ ਹੁੰਦੇ, ਉੱਥੇ ਹਿਮਾਚਲ ਸਰਕਾਰ ਵੱਲੋਂ ਟੋਲ ਦੀ ਜਿਹੜੀ ਪਰਚੀ ਕੱਟੀ ਜਾਂਦੀ ਬਹੁਤ ਵੱਡੇ ਲੈਵਲ ਤੇ। ਸਾਡੇ ਪੰਜਾਬੀ ਭਰਾ, ਹਰਿਆਣੇ ਦੇ ਭਰਾ ਜਾਂ ਕੋਈ ਵੀ ਹੋਰ ਵਿਅਕਤੀ ਜਦੋਂ ਹਿਮਾਚਲ ਰਾਜ ਦੇ ਵਿੱਚ ਦਾਖਲ ਹੋਣਾ ਹੈ, ਉਹਨਾਂ ਨੂੰ 70, 110 ਰੁਪਏ ਦੇਣੇ ਪੈਂਦੇ। ਭਰਾਓ, ਇਹ ਬਹੁਤ ਵੱਡਾ ਬੋਝ ਹੈ ਤੇ ਨਾਇਨਸਾਫੀ ਹੈ। ਨਾਇਨਸਾਫੀ ਇਸ ਲਈ ਕਹਿਣਾ ਕਿ ਸਾਰੇ ਦੇਸ਼ ਦੇ ਵਿੱਚ ਕਿਸੇ ਵੀ ਰਾਜ ਦੇ ਵਿੱਚ ਐਂਟਰੀ ਟੈਕਸ ਨਹੀਂ ਲੱਗਿਆ ਹੋਇਆ। ਅਸੀਂ ਤੁਹਾਡੇ ਭਰਾਵਾਂ ਦੀ ਮਿਹਰ ਨਾਲ, ਭੈਣਾਂ ਦੀ ਮਿਹਰ ਨਾਲ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ। ਸਾਡੇ ਸੰਘਰਸ਼ ਨੂੰ ਬੂਰ ਵੀ ਪੈ ਰਿਹਾ, ਲੋਕ ਸਾਡੇ ਨਾਲ ਜੁੜ ਰਹੇ। ਅਸੀਂ ਸਾਰੇ ਆਪਣੇ ਭੈਣ ਭਰਾਵਾਂ ਨੇ, ਅਲੱਗ-ਅਲੱਗ ਪਾਰਟੀਆਂ ਦੇ ਨੇ ਇੱਕ ਮੋਰਚਾ ਬਣਾਇਆ, ਇਲਾਕਾ ਬਚਾਓ ਸੰਘਰਸ਼ ਮੋਰਚਾ। ਇਸ ਦੇ ਵਿੱਚ ਅਸੀਂ ਵੱਖ-ਵੱਖ ਰਾਜਨੀਤਿਕ ਤੇ ਧਾਰਮਿਕ ਪਾਰਟੀਆਂ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿਆ ਸੀ ਪਿਛਲੇ ਦਿਨੀਂ ਕਿ 28 ਤਰੀਕ ਨੂੰ ਹਿਮਾਚਲ ਦੀ ਐਂਟਰੀ 'ਚ ਜਿੱਥੇ ਨੰਗਲ 'ਚ ਮਹਿਤਪੁਰ ਇੱਕ ਸ਼ਹਿਰ ਹੈ ਤੇ ਜਿੱਥੇ ਸਾਡੇ ਕਲਸੇੜਾ ਪਿੰਡ ਹੈ, ਉੱਥੇ ਜਦੋਂ ਅਸੀਂ ਉੱਥੇ ਦਾਖਲ ਕਰਦੇ ਹਿਮਾਚਲ ਦੇ ਵਿੱਚ ਤਾਂ ਸਾਡੇ ਤੇ ਟੈਕਸ ਦੀ ਇੱਕ ਵੱਡੀ ਪਰਚੀ ਕੱਟੀ ਜਾਂਦੀ ਤੇ ਉਸ ਦੇ ਖਿਲਾਫ ਅਸੀਂ ਕੱਲ੍ਹ ਉਸ ਬੈਰੀਅਰ ਤੇ ਧਰਨਾ ਦੇ ਰਹੇ, ਸਮੂਹ ਪੰਜਾਬੀ ਧਰਨਾ ਦੇ ਰਹੇ। ਇਹ ਧਰਨਾ ਰਾਜਨੀਤਿਕ ਨਹੀਂ ਹੈ, ਇਹ ਧਰਨਾ ਕਿਸੇ ਕਿਸਮ ਦੀਆਂ ਵੋਟਾਂ ਨੂੰ ਲੈ ਕੇ ਨਹੀਂ ਹੈ, ਇਹ ਧਰਨਾ ਸਾਡੇ ਪੰਜਾਬੀਆਂ ਦਾ, ਸਾਡੇ ਸ਼ਹਿਰ ਵਾਸੀਆਂ ਦਾ, ਇਲਾਕਾ ਵਾਸੀਆਂ ਦਾ। ਮੈਂ ਤੁਹਾਡੇ ਨਾਲ ਹਿਮਾਚਲ ਦੇ ਭਰਾਵਾਂ ਨਾਲ ਵੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਦੇਖੋ, ਦੇਵ ਭੂਮੀ ਮੰਨਿਆ ਜਾਂਦਾ ਹਿਮਾਚਲ, ਇੱਕ ਪਵਿੱਤਰ ਜਗ੍ਹਾ ਹੈ ਹਿਮਾਚਲ ਸਾਡੇ ਲਈ। ਸਾਡੇ ਗੁਰੂ ਧਾਮ ਹੈ, ਸਾਡੇ ਮਾਤਾ ਦੇ ਉੱਥੇ ਦਰਬਾਰ ਹੈ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ। ਅਸੀਂ ਸਾਰਿਆਂ ਨੇ ਜਦ ਉੱਥੇ ਮੱਥਾ ਟੇਕਣ ਜਾਣਾ ਹੈ ਤਾਂ ਕਿੰਨਾ ਦੁੱਖ ਹੁੰਦਾ ਜਦੋਂ ਕਰਿੰਦੇ ਉੱਥੇ ਟੋਲ ਪਲਾਜ਼ਿਆਂ ਤੇ ਖੜ੍ਹ ਕੇ ਸਾਡੇ ਨਾਲ ਦੁਰਵਿਵਹਾਰ ਕਰਦੇ, ਸਾਡੀਆਂ ਪਰਚੀਆਂ ਕੱਟਦੇ। ਸਾਡੀਆਂ ਇੱਥੇ ਪੰਜਾਬ ਹੈ, ਨਾਲ ਹੀ ਹਿਮਾਚਲ ਹੈ। ਜੇ ਅਸੀਂ ਇੱਕ ਕਦਮ ਵੀ ਜਾਣਾ ਤਾਂ ਵੀ 100-100 ਰੁਪਈਆ ਸਾਡੇ ਕੋਲ ਲਿਆ ਜਾਂਦਾ, ਜੋ ਸਾਡੇ ਨਾਲ ਬੇਇਨਸਾਫੀ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖ ਕੇ ਇੱਕ ਆਪਣੇ ਪੰਜਾਬ ਸਰਕਾਰ ਨੂੰ ਭੇਜਿਆ ਸੀ ਕਿ ਜੇ ਹਿਮਾਚਲ ਦੀ ਸਰਕਾਰ ਨਾਲ ਗੱਲ ਕੀਤੀ ਜਾਵੇ, ਉਹ ਸਾਡੇ ਲਈ ਟੈਕਸ ਮਾਫ ਕਰਨ। ਜੇ ਟੈਕਸ ਨਹੀਂ ਮਾਫ ਕਰਦੇ ਤਾਂ ਪੰਜਾਬ ਸਰਕਾਰ ਅਲੱਗ-ਅਲੱਗ ਥਾਂ ਤੇ, ਪਠਾਨਕੋਟ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ ਜਾਂ ਰੋਪੜ ਜ਼ਿਲ੍ਹਾ, ਇੱਥੇ ਟੈਕਸ ਲਾਇਆ ਜਾਵੇ। ਪੰਜਾਬ ਸਰਕਾਰ ਨੂੰ ਜੋ ਮੇਰਾ ਅੰਦਾਜ਼ਾ, ਮੈਂ ਵੀ ਐਡਵੋਕੇਟ ਹਾਂ, 100 ਕਰੋੜ ਰੁਪਈਆ ਖਜ਼ਾਨੇ ਨੂੰ ਮਿਲੇਗਾ ਜੇ ਇਹ ਐਂਟਰੀ ਟੈਕਸ ਲੱਗ ਜਾਂਦਾ। ਜੇ ਉਹ ਨਹੀਂ ਹਟਾਉਂਦੇ, ਅਸੀਂ ਲਾਉਣ ਦੇ ਹੱਕ 'ਚ ਨਹੀਂ ਹੈ, ਜੇ ਉਹ ਨਹੀਂ ਹਟਾਉਂਦੇ। ਇਸ ਕਰਕੇ ਮੇਰੀ ਬੇਨਤੀ ਹੈ ਇਲਾਕਾ ਵਾਸੀਆਂ ਨੂੰ, ਪੰਜਾਬੀਆਂ ਨੂੰ, ਰੋਪੜ ਜ਼ਿਲ੍ਹੇ ਦੇ ਵਾਸੀਆਂ ਨੂੰ ਕਿ ਆਓ ਕੱਲ੍ਹ ਨੂੰ 28 ਤਰੀਕ ਨੂੰ ਅਸੀਂ ਮਹਿਤਪੁਰ ਹਿਮਾਚਲ ਦੇ ਜਿੱਥੇ ਐਂਟਰੀ ਟੈਕਸ ਦਾ ਇਹਨਾਂ ਨੇ ਪਲਾਜ਼ਾ ਲਾਇਆ ਹੋਇਆ, ਉੱਥੇ ਅਸੀਂ ਬੜਾ ਪੀਸਫੁਲ ਵੇ ਨਾਲ, ਬੜਾ ਏਕੇ ਦਾ ਸਬੂਤ ਦਿੰਦੇ ਹੋਏ, ਬੜਾ ਡਿਸਿਪਲਨ 'ਚ ਰਹਿ ਕੇ ਅਸੀਂ ਉਹਦਾ ਵਿਰੋਧ ਕਰੀਏ।
ਤੇ ਆਪਾਂ ਆਪਣੀਆਂ ਜਿਹੜੀਆਂ ਦਰਦ ਹੈ ਸਾਡਾ ਪੰਜਾਬੀਆਂ ਨੂੰ, ਹਰਿਆਣਵੀਆਂ ਨੂੰ, ਜਦੋਂ ਅਸੀਂ ਟੂਰਿਜ਼ਮ ਇੰਡਸਟਰੀ ਹੈ ਹਿਮਾਚਲ 'ਚ, ਉੱਥੇ ਘੁੰਮਣ ਜਾਂਦੇ, ਸਾਡੇ ਨਾਲ ਬੇਇਨਸਾਫੀ ਕੀਤੀ ਜਾਂਦੀ, ਉਸ ਟੈਕਸ ਨੂੰ ਹਟਾਉਣ ਲਈ, ਐਂਟਰੀ ਟੈਕਸ ਨੂੰ ਹਟਾਉਣ ਲਈ, ਟੋਲ ਪਲਾਜ਼ੇ ਨੂੰ ਹਟਾਉਣ ਲਈ ਅਸੀਂ ਸੰਘਰਸ਼ ਵਿੱਢੀਏ। ਤੇ ਇਸ ਤੋਂ ਬਾਅਦ, ਇਹਦੀ ਸਫਲਤਾ ਤੋਂ ਬਾਅਦ ਰੋਪੜ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ 'ਚ, ਜਿਵੇਂ ਘਨੌਲੀ ਹੈ, ਕੀਰਤਪੁਰ ਸਾਹਿਬ ਹੈ, ਅਨੰਦਪੁਰ ਸਾਹਿਬ ਹੈ ਜਾਂ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ ਜਾਂਦੇ, ਮਾਤਾ ਨੈਣਾ ਦੇਵੀ ਜਾਂਦੇ, ਰਸਤਿਆਂ 'ਚ ਵੱਡੇ ਵੱਡੇ ਟੈਕਸ ਲਏ ਜਾਂਦੇ ਹਿਮਾਚਲ ਸਰਕਾਰ ਵੱਲੋਂ। ਅਸੀਂ ਉਹਨਾਂ ਲੋਕਾਂ ਨੂੰ ਲਾਮਬੰਦ ਕਰਾਂਗੇ। ਉਸ ਤੋਂ ਬਾਅਦ ਅਸੀਂ ਸਮੂਹ ਪੰਜਾਬੀ ਪੰਜਾਬ ਸਰਕਾਰ ਤੇ ਵੀ ਆਪਾਂ ਕਹਿ ਲਓ ਵੀ ਉਹਨਾਂ ਦੇ ਅੱਗੇ ਬੇਨਤੀ ਕਰਾਂਗੇ ਕਿ ਜੇ ਹਿਮਾਚਲ ਸਰਕਾਰ ਨਹੀਂ ਟੈਕਸ ਹਟਾਉਂਦੀ ਤਾਂ ਤੁਸੀਂ ਵੀ ਟੈਕਸ ਬਰਾਬਰ ਦਾ ਲਾਓ। ਤੇ ਮੈਂ ਸਮੂਹ ਪੰਜਾਬੀਆਂ ਨੂੰ, ਸਮੂਹ ਇਲਾਕਾ ਵਾਸੀਆਂ ਨੂੰ, ਸਾਡੇ ਇੱਧਰ ਸਹਿਜੋਵਾਲ ਪਿੰਡ ਹੈ, ਸੰਤੋਖਗੜ੍ਹ ਜਾਣਾ ਉੱਥੇ ਟੈਕਸ ਹੈ, ਜਾਂ ਕਿਤੇ ਵੀ ਆਪਾਂ ਇੱਥੋਂ ਜੌਲੀ ਤੋਂ ਜਾਣਾ ਟੈਕਸ ਹੈ, ਜਾਂ ਕਿਤੇ ਭਾਖੜੇ ਨੂੰ ਜਾਣਾ ਟੈਕਸ ਹੈ। ਮੇਰੀ ਇਕੱਲੇ ਦੀ ਲੜਾਈ ਨਹੀਂ ਹੈ, ਸਾਡੇ ਮੋਰਚੇ ਦੀ ਇਕੱਲੇ ਦੀ ਲੜਾਈ ਨਹੀਂ। ਆਓ ਦੋਸਤੋ, ਇਕੱਠੇ ਹੋਈਏ ਇਲਾਕਾ ਵਾਸੀ, ਤਾਂ ਜੋ ਕੱਲ੍ਹ ਨੂੰ ਸਵੇਰੇ 28 ਤਰੀਕ ਨੂੰ ਮਹਿਤਪੁਰ ਟੋਲ ਪਲਾਜ਼ਾ ਤੇ ਅਸੀਂ ਡਟ ਕੇ ਵਿਰੋਧ ਕਰੀਏ, ਤਾਂ ਜੋ ਹਿਮਾਚਲ ਸਰਕਾਰ ਦੇ ਕੰਨ ਖੁੱਲ੍ਹਣ ਤੇ ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਵੀ ਪੁੱਜੇ ਤੇ ਸਾਡੇ ਲੋਕਾਂ ਨੂੰ, ਸਮੂਹ ਪੰਜਾਬੀਆਂ ਨੂੰ, ਹਰਿਆਣਵੀਆਂ ਨੂੰ, ਚੰਡੀਗੜ੍ਹ ਦੇ ਵਾਸੀਆਂ ਨੂੰ ਰਾਹਤ ਮਿਲ ਸਕੇ। ਕੱਲ੍ਹ ਨੂੰ ਜ਼ਰੂਰ 28 ਤਰੀਕ ਨੂੰ 10 ਵਜੇ ਮੈਂ ਇੱਕ ਵਾਰ ਫੇਰ ਕਹਿਣਾ ਕਿ ਟੋਲ ਪਲਾਜ਼ਾ ਮਹਿਤਪੁਰ ਪਹੁੰਚੀਏ, ਹਿਮਾਚਲ ਪ੍ਰਦੇਸ਼, ਜਿਹੜਾ ਨੰਗਲ ਦੇ ਲਾਗੇ ਹੈ, ਤੇ ਆਪਾਂ ਪੀਸਫੁਲ ਪ੍ਰੋਟੈਸਟ ਕਰੀਏ ਤਾਂ ਜੋ ਹਿਮਾਚਲ ਸਰਕਾਰ ਤੇ ਪੰਜਾਬ ਸਰਕਾਰ ਇਕੱਠੇ ਬੈਠ ਕੇ ਇਹਦਾ ਹੱਲ ਕਰੇ, ਨਹੀਂ ਤਾਂ ਅਸੀਂ ਇਹਨੂੰ ਮੂਵਮੈਂਟ ਨੂੰ ਪੰਜਾਬ ਤੱਕ ਲੈ ਕੇ ਜਾਵਾਂਗੇ। ਤੁਹਾਡੇ ਸਾਥ ਦੀ ਲੋੜ ਹੈ ਭਰਾਓ ਭੈਣੋ, ਪਾਰਟੀਆਂ ਨੂੰ ਭੁੱਲ ਕੇ, ਧਾਰਮਿਕ ਹਿੱਤਾਂ ਨੂੰ ਭੁੱਲ ਕੇ, ਜਾਤ ਬਰਾਦਰੀ ਨੂੰ ਭੁੱਲ ਕੇ ਆਓ ਸਾਡਾ ਸਾਥ ਦਿਓ। ਇਹ ਸਾਡਾ ਧਰਨਾ ਨਹੀਂ ਹੈ, ਇਹ ਤੁਹਾਡਾ ਧਰਨਾ ਹੈ। ਤੁਹਾਡਾ ਧਰਨੇ 'ਚ ਤੁਸੀਂ ਸ਼ਾਮਲ ਹੋਵੋਗੇ, ਸਾਡੇ ਹੌਸਲਾ ਵਧੂਗਾ। ਧੰਨਵਾਦ।